ਅਗਲਾ ਆਪਾਂ ਲਾ ਦਿੱਤਾ ਆ ਤੇ ਫਾਈਨਲੀ ਆਪਾਂ ਬੈਂਕ 'ਚ ਆ ਚੁੱਕੇ ਆ। ਤੇ ਚਲੋ ਵਿਆਹ ਕਰਾ ਕੇ ਕਿੰਨਾ ਕੁ ਖੁਸ਼ ਜੋ, ਵਧੀਆ ਲੱਗ ਰਿਹਾ?
ਵਿਆਹ ਤੇ ਹੋ ਲੈਂਦੇ ਜੀ।
ਗਾਜਰਾਂ ਦੀ ਸਬਜ਼ੀ ਵਾਲੀਆਂ ਵੀ ਰੋਟੀਆਂ ਘਰਦਿਆਂ ਲਾਈਆਂ ਆ, ਦੇਖ ਸਕਦੇ ਦੇਖ ਸਕਦੇ ਮੇਰੀ ਲੀਪ ਭਰਦਾ ਪਿਆ ਅੱਧੇ ਦਿਨ ਦੀ। ਹਾਂਜੀ, ਅੱਜ ਦਾ ਵਲੌਗ ਆਪਣਾ ਇੱਥੋਂ ਸਟਾਰਟ ਕੀਤਾ ਜਾਂਦਾ। ਜਿਵੇਂ ਤੁਸੀਂ ਦੇਖ ਸਕਦੇ ਹੋ, ਜੇ ਮੈਂ ਸੁੱਤਾ ਉੱਠਿਆ ਹੀ ਆ, ਠੀਕ ਆ। ਤੇ ਅੱਜ ਆਪਾਂ ਨੂੰ ਕੰਮ ਬਹੁਤ ਜ਼ਿਆਦੇ ਆ, ਠੀਕ ਆ। ਅੱਜ ਮੈਂ ਕੰਮ ਤੇ ਵੀ ਜਾਣਾ ਆ, ਫਿਰ ਕੰਮ ਤੋਂ ਆਪਾਂ ਜਾਣਾ ਆ ਬੈਂਕ 'ਚ ਵੀ ਜਾਣਾ ਆ, ਬੈਂਕ ਤੋਂ ਫਿਰ ਘਰਦਿਆਂ ਵਿਆਹ ਵੀ ਜਾਣਾ ਆ। ਹਜੇ ਸਭ ਕੁਝ ਅਰੇਂਜਮੈਂਟ ਸੈੱਟ ਕਰਨਾ ਆ ਤੇ ਮੈਂ ਵਲੌਗ ਬਣਾਉਂਗਾ ਤੇ ਨਾਲ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸੂਗਾ, ਆਹ ਕੰਮ ਹੋ ਗਿਆ, ਇੱਦਾਂ ਇੱਦਾਂ, ਠੀਕ ਆ। ਤੇ ਅੱਜ ਦਾ ਵਲੌਗ ਆਪਣਾ ਇੱਥੋਂ ਸਟਾਰਟ ਕੀਤਾ ਜਾਂਦਾ। ਹਜੇ ਮੈਂ ਉੱਠਿਆ ਆ ਨਾਰਮਲੀ ਤੇ ਮਤਲਬ ਹਜੇ ਚਾਹ ਚੂਹ ਵੀ ਪੀਣੀ ਆ ਤੇ ਮਿਲਦੇ ਆ ਤੁਹਾਨੂੰ ਬਾਅਦ 'ਚ। ਤੇ ਹੁਣ ਤੁਸੀਂ ਦੇਖ ਸਕਦੇ ਆ ਜੀ ਆਪਾਂ ਰਜਾਈ 'ਚ ਉੱਠਣ ਲੱਗੇ ਆ ਤੇ ਇੰਨਾ ਕੰਮ ਕਰਨਾ, ਟਾਈਮ ਹੀ ਵੈਸੇ ਹੋ ਗਿਆ, ਅੱਠ ਵੱਜ ਗਏ ਆ। ਤੇ ਹੁਣ ਆਪਣਾ ਰੈਡੀ ਡਿਊਟੀ ਹੋਈਏ ਤੇ ਨਾਲੇ ਘਰਦਿਆਂ ਨੂੰ ਰੈਡੀ ਕਰੀਏ, ਕੰਮ ਤੇ ਵੀ ਜਾਣਾ ਆ। ਤੇ ਤੁਹਾਨੂੰ ਮੈਂ ਸਾਰੀ ਡਿਟੇਲ ਨਾਲ ਦੱਸਦਾ ਆ ਤੇ ਸੋਚੋਗੇ ਵੀ ਕੰਮ ਤੇ ਇਹਨੇ ਕਦੋਂ ਜਾਣਾ ਹੈ, ਸਾਰਾ ਕੁਝ ਦੱਸਦਾ ਹਾਂ ਤੇ ਇੱਦਾਂ ਵਲੌਗ ਦੇ ਨਾਲ ਜੁੜੇ ਰਹੋ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਚਾਚਾ ਜੀ ਰਾਤ ਤੇ ਮਹਿੰਦੀ ਲਾਈ ਇਹਨਾਂ ਤੇ ਦੇਖ ਸਕਦੇ ਤੁਸੀਂ, ਠੀਕ ਹੈ। ਤੇ ਮਤਲਬ ਸੰਗ ਰਿਹਾ ਹੈ, ਠੀਕ ਹੈ। ਹਾਂਜੀ, ਮੈਂ ਤੁਹਾਨੂੰ ਨਾਰਮਲੀ ਹੁਣ ਦੱਸਣ ਲੱਗਾ ਸਾਰਾ ਕੁਝ। ਪਹਿਲਾਂ ਤੇ ਤੁਹਾਨੂੰ ਮੈਂ ਇਹ ਗੱਲ ਦੱਸਣਾ ਚਾਹੁੰਦਾ, ਪਹਿਲਾਂ ਆਪਾਂ ਜਾਣਾ ਆ ਇਹ ਵਿਆਹ, ਵਿਆਹ ਮਤਲਬ ਆਪਾਂ ਨਹੀਂ ਜਾਣਾ, ਘਰਦਿਆਂ ਨੂੰ ਛੱਡਣ ਜਾਣਾ। ਉਹ ਤੋਂ ਬਾਅਦ ਆਪਾਂ ਜਾਣਾ ਬੈਂਕ 'ਚ, ਬੈਂਕ ਤੋਂ ਬਾਅਦ ਜਾਣਾ ਆਪਾਂ ਕੰਮ ਤੇ। ਤੇ ਹੁਣ ਤੁਹਾਨੂੰ ਮੈਂ ਸਮਝਾਉਣਾ ਬੈਂਕ ਇਹ ਦੂਜਾ ਆਪਣਾ ਕੰਮ ਤੇ ਲਾਉਣਾ ਆਪਾਂ ਅੱਧਾ ਦਿਨ, ਠੀਕ ਆ। ਮਤਲਬ ਮੇਰੀ ਡਿਊਟੀ ਹੁੰਦੀ ਆ ਸਟਾਰਟ ਅੱਠ ਤੋਂ ਪੰਜ ਤੇ ਆਪਾਂ ਇਹਦਾ ਮਤਲਬ ਇੱਕ ਵਜੇ ਜਾਵਾਂਗੇ, ਮਤਲਬ ਅੱਧਾ ਦਿਨ ਆਪਣਾ ਕੱਟ ਹੋ ਜਾਊਗਾ ਤੇ ਅੱਧੇ ਦਿਨ ਦੇ ਪੈਸੇ ਪੈ ਜਾਣਗੇ, ਠੀਕ ਆ। ਤੇ ਇੱਦਾਂ ਕਰਨੀ ਆ, ਅੱਧੇ ਦਿਨ ਦੇ ਵਿੱਚ ਵਿੱਚ ਹੀ ਮੈਂ ਤਿੰਨ ਕੰਮ ਕੱਢਣੇ ਆ। ਪਹਿਲਾ ਕੰਮ ਆਪਾਂ ਵਿਆਹ 'ਚ ਛੱਡਣ ਜਾਣਾ ਘਰਦਿਆਂ ਨੂੰ, ਦੂਜਾ ਕੰਮ ਬੈਂਕ 'ਚ ਜਾਣਾ, ਬੈਂਕ 'ਚ ਟਾਈਮ ਲੱਗਣਾ ਮੈਨੂੰ ਇੰਝ ਲੱਗਦਾ, ਕਿਉਂਕਿ ਵਿਆਹ 'ਚ ਤੇ ਮੈਂ ਛੱਡ ਕੇ ਆ ਜਾਣਾ, ਉੱਥੇ ਚਾਹ ਪਾਣੀ ਪੀਣਾ ਹੀ ਨਹੀਂ ਆ। ਤੇ ਉੱਥੇ ਬੈਂਕ 'ਚ ਆਪਾਂ ਨੂੰ ਟਾਈਮ ਲੱਗਣਾ ਕਿਉਂਕਿ ਬੈਂਕ 'ਚ ਭੀੜ ਕਾਫੀ ਹੁੰਦੀ ਆ, ਪੈਸੇ ਕਢਾਉਣ ਜਾਣਾ ਆ। ਤੇ ਇਸ ਕਰਕੇ ਯਾਰ ਮੈਨੂੰ ਲੱਗਦਾ ਬੈਂਕ 'ਚ ਟਾਈਮ ਲੱਗੂਗਾ। ਤੇ ਇਸ ਕਰਕੇ ਆਪਾਂ ਬੈਂਕ ਅਜੇ ਖੁੱਲ੍ਹੀ ਵੀ ਨਹੀਂ ਆ ਜਲਦੀ, ਤੁਹਾਨੂੰ ਮੈਂ ਬੈਂਕ ਦਸ ਵਜੇ ਤੋਂ ਪਹਿਲਾਂ ਖੁੱਲ੍ਹਦੀ ਨਹੀਂ, ਨਹੀਂ ਤਾਂ ਟਾਈਮ ਨਾਲ ਵੀ ਜਾ ਸਕਦਾ ਹਾਂ, ਪਰ ਹਜੇ ਪਤਾ ਨਹੀਂ। ਹੁਣ ਮੈਂ ਦਸ ਵਜੇ ਜਾਊਂਗਾ, ਪਹਿਲਾਂ ਘਰਦਿਆਂ ਨੂੰ ਛੱਡਣ ਜਾਊਂਗਾ, ਫਿਰ ਬੈਂਕ 'ਚ ਜਾਊਂਗਾ ਤੇ ਬੈਂਕ ਤੋਂ ਬਾਅਦ ਕੰਮ 'ਤੇ ਜਾਊਂਗਾ। ਉੱਦਾਂ ਕੋਸ਼ਿਸ਼ ਮੇਰੀ ਇਹੀ ਆ ਵੀ ਮੈਂ ਅੱਧਾ ਦਿਨ ਲਾਵਾਂ, ਮਤਲਬ ਅੱਧਾ ਦਿਨ ਲਾ ਕੇ ਕੰਮ 'ਤੇ ਜਾਵਾਂ, ਤੇ ਜੇ ਲੇਟ ਹੋ ਗਿਆ ਤੇ ਬਾਕੀ ਕੁਝ ਕਹਿ ਨਹੀਂ ਸਕਦੇ। ਬਾਕੀ ਫਿਲਹਾਲ ਮੈਂ ਅੱਧਾ ਦਿਨ ਸੋਚਿਆ ਵੀ ਅੱਧਾ ਦਿਨ ਲਾਊਂਗਾ, ਠੀਕ ਆ। ਤੇ ਨਹੀਂ ਤੇ ਜੇ ਪੂਰਾ ਦਿਨ ਗਿਆ ਤੇ ਫਿਰ ਪੂਰੇ ਦਿਨ ਦੇ ਤੇ ਪੈਸੇ ਕੱਟੇ ਜਾਣੇ। ਮੈਂ ਸੋਚਿਆ ਚੱਲ ਅੱਧੇ ਦਿਨ ਦੇ ਕੱਟ ਹੋ ਜਾਣਗੇ ਤੇ ਅੱਧੇ ਦਿਨ ਦੇ ਪੈ ਜਾਣਗੇ। ਬਾਕੀ ਜੇ ਵੇਹਨੇ ਆ ਤੇ ਸੂਰਜ ਤੁਸੀਂ ਚੈੱਕ ਕਰ ਸਕਦੇ, ਨਿਕਲਿਆ ਤੇ ਧੁੱਪ ਕਾਫੀ ਪੈ ਰਹੀ ਆ, ਤੇ ਬਾਕੀ ਮਾਲਕ ਜੋ ਵੀ ਕਰੂਗਾ ਚੰਗਾ ਕਰੂਗਾ ਅੱਜ ਦੇ ਦਿਨ ਦੇ ਵਿੱਚ ਵੀ, ਤੇ ਵੇਖਦੇ ਆ। ਤੇ ਉਹ ਜਸਵਿੰਦਰ ਹੋਣੀ ਤੁਸੀਂ ਵੇਖ ਸਕਦੇ ਤੁਰੇ ਆ ਰਹੇ ਆ, ਇਹ ਵੀ ਸੈਰ ਕਰਦੇ ਆਏ ਲੱਗਦਾ, ਇਹਨਾਂ ਨੂੰ ਪੁੱਛਦੇ ਆ ਹੁਣ। ਤੁਸੀਂ ਦੇਖ ਸਕਦੇ ਅੰਕਲ ਵੀ ਧੁੱਪ ਸੇਕ ਰਹੇ ਆ ਤੇ ਉਹਨਾਂ ਦਾ ਬੇਟਾ ਵੀ ਤੇ ਹੋਰ ਚਾਚਾ ਜੀ ਵੀ ਉਧਰ। ਤੇ ਦੇਖ ਸਕਦੇ ਤੁਸੀਂ ਤੁਸੀਂ ਦੇਖ ਸਕਦੇ ਰੋਟੀ ਤੇ ਨਾਲ ਦਾਲ ਤੇ ਨਾਲ ਆ ਪਰੌਂਠੀ, ਠੀਕ ਆ। ਤੇ ਗਰਮ ਰੱਖੀ ਆਪਾਂ ਦਾਲ। ਤੇ ਯਾਰ ਮੈਂ ਤੁਹਾਨੂੰ ਇਹ ਗੱਲ ਕਹੀ ਸੀ ਵੀ ਆਪਾਂ ਰੋਟੀ ਅੱਜ ਟਾਈਮ ਨਾਲ ਇਸ ਕਰਕੇ ਖਾ ਲੈ ਲੱਗੇ ਆ, ਕਿਉਂਕਿ ਤੁਹਾਨੂੰ ਜਿਵੇਂ ਮੈਂ ਦੱਸਿਆ ਵੀ ਇੱਕ ਵਜੇ ਆਪਾਂ ਉੱਥੇ ਜਾਣਾ ਹੈ, ਠੀਕ ਆ, ਕੰਮ ਤੇ, ਤੇ ਫਿਰ ਰੋਟੀ ਖਾਣ ਲਈ ਆਪਾਂ ਨੂੰ ਟਾਈਮ ਨਹੀਂ ਮਿਲਣਾ, ਤੇ ਇਹਦੇ ਨੂੰ ਚੰਗਾ ਆਪਾਂ ਪਹਿਲਾਂ ਹੀ ਰੋਟੀ ਖਾ ਲੈ ਲੱਗੇ ਆ। ਅੱਜ ਆਪਾਂ ਟਾਈਮ ਨਾਲ ਰੋਟੀ ਖਾ ਲੈ ਲੱਗੇ ਆ ਵੀ ਇਸ ਕਰਕੇ, ਵੈਸੇ ਦਿਲ ਨਹੀਂ ਕਰਨ ਡਿਆ ਪਰ ਫਿਰ ਵੀ ਖਾ ਲੈਨੇ, ਕਿਉਂਕਿ ਉੱਥੇ ਜੋ ਡਿਊਟੀ ਤੇ ਹੋ ਗਿਆ ਨਾ ਫਿਰ ਔਖਾ ਹੋ ਜੂ, ਫਿਰ ਰੋਟੀ ਨਹੀਂ ਖਾਣ ਦੇਣੀ ਉਹਨਾਂ, ਕਿਉਂਕਿ ਉਹ ਰੋਟੀ ਵਾਲੇ ਟਾਈਮ ਦੇ ਵਿੱਚ ਹੀ ਮੈਂ ਜਾਣਾ ਆ, ਠੀਕ ਆ। ਤੇ ਇਸ ਕਰਕੇ ਆਪਾਂ ਰੋਟੀ ਹੁਣੀ ਖਾ ਲੈ ਲੱਗੇ ਆ ਪਰਮਾਤਮਾ ਦਾ ਨਾਂ ਲੈ ਕੇ, ਠੀਕ ਆ। ਨਾਲ ਤੁਸੀਂ ਦੇਖ ਸਕਦੇ ਯਾਰ ਪਰੌਂਠੀਆਂ ਤੇ ਹੈ, ਨਾਲ ਗਾਜਰਾਂ ਦੀ ਸਬਜ਼ੀ ਵਾਲੀਆਂ ਵੀ ਰੋਟੀਆਂ ਘਰਦਿਆਂ ਲਾਈਆਂ ਆ, ਦੇਖ ਸਕਦੇ ਤੁਸੀਂ। ਤੁਸੀਂ ਮੋਟਰਸਾਈਕਲ ਤੇ ਕੱਢ ਲਿਆ ਤੇ ਆਪਾਂ ਹੁਣ ਚੱਲੇ ਆ, ਤੇ ਫਿਰ ਮੈਂ ਨਾਲੋਂ ਨਾਲ ਵਲੌਗ ਬਣਾਉਂਗਾ ਤੇ ਨਾਲੋਂ ਨਾਲ ਤੁਹਾਨੂੰ ਕੰਮ ਵਿਖਾਊਂਗਾ ਵੀ ਕਿਹੜਾ ਕੰਮ ਹੋ ਚੱਲਿਆ, ਕਿਹੜਾ ਰਹਿ ਚੱਲਿਆ, ਠੀਕ ਆ। ਤੇ ਆਜੋ ਚੱਲਦੇ ਆ। ਲਓ ਜੀ ਆਪਣਾ ਦੋਸਤੋ ਤਿੰਨ ਕੰਮ ਹੀ, ਤਿੰਨਾਂ ਕੰਮਾਂ ਦੇ ਵਿੱਚੋਂ ਇੱਕ ਕੰਮ ਘਟ ਗਿਆ, ਤੇ ਵੱਡੀ ਮੰਮੀ ਹੋਣਾ ਜਾਣਾ ਸੀ ਵਿਆਹ, ਤੇ ਮਾਤਾ ਹੁਣੀ ਉਹਨਾਂ ਨਾਲ ਚੱਲ ਗਏ ਆ ਵਿਆਹ, ਤੇ ਹੁਣ ਆਪਾਂ ਨੂੰ ਮਾਤਾ ਨੂੰ ਨਹੀਂ ਛੱਡਣ ਜਾਣਾ ਪਊਗਾ। ਤੇ ਕੰਮ ਸਿਰਫ ਆਪਣੇ ਕੋਲ ਰਹਿ ਗਏ ਆ ਦੋ, ਠੀਕ ਆ। ਤੇ ਪਹਿਲਾ ਕੰਮ ਆਪਣਾ ਇਹ ਆ ਬੈਂਕ 'ਚ ਜਾਣਾ, ਤੇ ਦੂਜਾ ਕੰਮ ਹੈ ਆਪਣਾ ਕੰਮ ਤੇ ਜਾਣਾ। ਤੇ ਹੁਣ ਆਪਾਂ ਚੱਲੇ ਆ ਬੈਂਕ 'ਚ, ਤੇ ਬੈਂਕ ਤੋਂ ਜਾਣਾ ਹੈ ਕੰਮ ਤੇ। ਤੇ ਹੁਣ ਚੱਲੀਏ। ਅਗਲਾ ਆਪਾਂ ਲਾ ਦਿੱਤਾ ਆ ਤੇ ਫਾਈਨਲੀ ਆਪਾਂ ਬੈਂਕ 'ਚ ਆ ਚੁੱਕੇ ਆ, ਤੇ ਹੁਣ ਆਪਾਂ ਬੈਂਕ 'ਚ ਜਾ ਕੇ ਦੇਖਦੇ ਆ ਭੀੜ ਹੈ ਕਿ ਨਹੀਂ ਅੰਦਰ। ਨਹੀਂ, ਅਜੇ ਬੈਂਕ 'ਚ ਭੀੜ ਨਹੀਂ ਹੈਗੀ, ਦੇਖਦੇ ਆ ਹੁਣ। ਹਾਂਜੀ, ਫਾਈਨਲੀ ਯਾਰ ਆਪਾਂ ਆ ਗਏ ਆ ਘਰ, ਠੀਕ ਆ। ਤੇ ਮੈਂ ਤੁਹਾਨੂੰ ਇਹ ਗੱਲ ਦੱਸਣੀ ਸੀ, ਪਹਿਲੀ ਗੱਲ ਆਪਾਂ ਕੀ ਕਿਹਾ ਸੀ ਤੁਹਾਨੂੰ, ਆਪਾਂ ਇਹ ਗੱਲ ਕਹੀ ਸੀ ਵੀ ਬੈਂਕ ਤੋਂ ਮੈਂ ਜਾਊਂਗਾ ਕੰਮ ਤੇ, ਠੀਕ ਆ। ਤੇ ਬੈਂਕ ਤੋਂ ਮੈਂ ਕੰਮ ਤੇ ਨਹੀਂ ਗਿਆ, ਬੈਂਕ ਤੋਂ ਮੈਂ ਆ ਗਿਆ ਘਰ। ਕਿਉਂ ਘਰ ਆਇਆ ਉਹ ਵੀ ਦੱਸਦਾ, ਕਿਉਂ ਵੀ ਮੈਂ ਘਰ ਤਾਂ ਆਇਆ ਵੀ ਪਾਪਾ ਨੇ ਜਿਹੜੇ ਪੈਸੇ ਕਢਾ ਕੇ ਆਪਾਂ ਬੈਂਕ ਚੋਂ ਲਿਆਂਦੇ ਆ ਨਾ, ਠੀਕ ਆ, ਤੇ ਉਹ ਇਸ ਕਰਕੇ ਘਰ ਮੈਂ ਕਿਹਾ ਰੱਖ ਲਈਏ, ਫਿਰ ਮੈਂ ਕੰਮ ਤੇ ਨਾਲ ਚੁੱਕੀ ਫਿਰੂੰਗਾ, ਠੀਕ ਆ। ਫਿਰ ਘਰ ਆਊਂਗਾ, ਪੰਜ ਵਜੇ ਘਰ ਆਊਂਗਾ, ਐਵੇਂ ਡਿੱਗ ਡੁੱਗ ਨਾ ਜਾਣ, ਪੈਸੇ ਜ਼ਿਆਦੇ ਆ, ਤੇ ਮਾਲਕ ਕਿਰਪਾ ਕਰੇ। ਇਸ ਕਰਕੇ ਮੈਂ ਇਸ ਕਰਕੇ ਘਰ ਆ ਗਿਆ, ਮੈਂ ਚੱਲ ਪੈਸੇ ਪੂਸੇ ਰੱਖ ਕੇ ਹੁਣ ਮੈਂ ਕੰਮ ਤੇ ਜਾਊਂਗਾ, ਨਾਲੇ ਮੇਰਾ ਟਾਈਮ ਰਹਿੰਦਾ ਸੀ ਅਜੇ, ਤੇ ਮੈਂ ਕਿਹਾ ਚੱਲ ਘਰੇ ਪੈਸੇ ਰੱਖ ਕੇ ਫਿਰ ਹੀ ਜਾਂਦੇ ਆ, ਨਾਲੇ ਕਾਪੀ ਕੂਪੀ ਰੱਖ ਜਾਂਦੇ ਆ। ਤੇ ਹੁਣ ਆਪਾਂ ਘਰ ਆ ਗਏ ਆ ਤੇ ਰੱਖਤਾ ਆਪਾਂ ਸਮਾਨ ਸਾਰਾ ਕੁਝ ਸੈੱਟ ਵੈਟ ਕਰਕੇ। ਤੇ ਤੁਹਾਨੂੰ ਮੈਂ ਨਾਰਮਲੀ ਇਹ ਗੱਲ ਦੱਸਣੀ ਸੀ ਆਪਾਂ ਬੈਂਕ ਦੇ ਵਿੱਚੋਂ ਪੈਸੇ ਕਿਉਂ ਕਢਾਏ ਆ? ਜਿਹੜਾ ਆਪਾਂ ਕੰਮ ਕਰਨ ਲੱਗੇ ਸ਼ੁਰੂ, ਮਾਲਕ ਦੀ ਕਿਰਪਾ ਨਾਲ ਕੰਮ ਮੈਂ ਨਾ ਵਧੀਆ ਹੋਵੇ ਤੇ ਫਿਰ ਤੁਹਾਨੂੰ ਜ਼ਰੂਰ ਦੱਸਾਂਗੇ। ਮਾਲਕ ਦੇ ਮਿਹਰ ਨਾਲ ਸਭ ਕੁਝ ਹੁੰਦਾ ਹੈ ਤੇ ਮਾਲਕ ਕਿਰਪਾ ਕਰੇ, ਤੁਹਾਨੂੰ ਫਿਰ ਜ਼ਰੂਰ ਦੱਸਾਂਗੇ। ਕੰਮ ਕੰਪਲੀਟ ਹੋ ਲੈਣ ਦਿਓ, ਫਿਰ ਤੁਹਾਨੂੰ ਦੱਸਾਂਗੇ, ਪਹਿਲਾਂ ਆਪਾਂ ਨਹੀਂ ਦੱਸ ਸਕਦੇ। ਤੇ ਆਪਾਂ ਹੁਣ ਨਾਰਮਲੀ ਆ ਗਏ ਹਾਂ ਘਰ ਤੇ ਆਪਾਂ ਹੁਣ ਜਾਣਾ ਕੰਮ ਤੇ, ਤੇ ਚੱਲਦੇ ਹਾਂ ਕੰਮ ਤੇ ਫਿਰ। ਤੇ ਹੁਣ ਘਰੇ ਆ ਗਏ ਆ ਤੇ ਬੂਹਾ ਬਾਵਾ ਫੇਰ ਮਾਰੀਏ, ਤੇ ਘਰ ਦੇ ਤੇ ਘਰ ਨਹੀਂ ਆ, ਤੁਹਾਨੂੰ ਪਤਾ ਹੀ ਹੈ ਜਿਵੇਂ ਮੈਂ ਦੱਸਿਆ। ਤੇ ਹੁਣ ਆਪਾਂ ਵੀ ਚੱਲੀਏ ਕੰਮ ਤੇ, ਠੀਕ ਆ? ਹੁਣ ਕੰਮ ਤੇ ਆਪਾਂ ਜਾ ਰਹੇ ਆ, ਠੀਕ ਆ? ਤੇ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ ਹੁਣ, ਠੀਕ ਆ? ਲਓ ਜੀ, ਪੰਜ ਮਿੰਟ ਰਹਿ ਚੱਲੇ ਸੀ, ਪਰ ਫਿਰ ਵੀ ਆਪਾਂ ਪੰਚ ਲਾਤਾ। ਆਪਾਂ ਜਿਹੜੀ ਜੈਕਟ ਪਾਈ ਉਹ ਆਪਾਂ ਪਾ ਲਈ ਆ ਕਿੱਟ ਦੇ ਵਿੱਚ, ਤੇ ਜਾਣ ਲੱਗਿਆ ਜਦੋਂ ਆਪਾਂ ਇੱਥੋਂ ਜਾਣਾ ਉਦੋਂ ਫਿਰ ਜੈਕਟ ਇਹੀ ਪਾ ਲਾਂਗੇ। ਹੁਣ ਆਪਾਂ ਇਦਾਂ ਹੀ ਸ਼ਰਟ ਨਹੀਂ, ਸ਼ਰਟ 'ਚ ਹੀ ਰਵਾਂਗੇ। ਤੇ ਹੁਣ ਡਿਊਟੀ ਤੇ ਆਪਾਂ ਆ ਚੁੱਕੇ ਆ ਤੇ ਡਿਊਟੀ ਆਪਾਂ ਕਰਦੇ ਆ, ਨਾਲੇ ਮਿਲਦੇ ਆ ਦੋਸਤਾਂ ਨੂੰ, ਠੀਕ ਹੈ? ਦੇਖ ਸਕਦੇ ਮੇਰੀ ਲੀਵ ਭਰਦਾ ਪਿਆ ਅੱਧੇ ਦਿਨ ਦੀ, ਮਤਲਬ ਅੱਧਾ ਦਿਨ ਮੇਰਾ ਕੱਟ ਹੋ ਜਾਊਗਾ ਤੇ ਅੱਧਾ ਦਿਨ ਮੇਰਾ ਪੈ ਜਾਊਗਾ, ਠੀਕ ਆ? ਲੀਵ ਦੇਣੀ ਪੈਣੀ, ਜਦੋਂ ਛੁੱਟੀ ਮਾਰੀ ਹੋਵੇ ਉਦੋਂ ਵੀ ਪੂਰੀ ਲੀਵ ਦੇਣੀ ਪੈਂਦੀ ਤੇ ਜਦੋਂ ਅੱਧਾ ਦਿਨ ਲਾਇਆ ਹੋਵੇ ਉਦੋਂ ਵੀ ਪੂਰੀ ਉਦੋਂ ਵੀ ਲੀਵ ਦੇਣੀ ਪੈਂਦੀ, ਠੀਕ ਹੈ? ਲਓ ਜੀ, ਤੁਸੀਂ ਦੇਖ ਸਕਦੇ ਆਪਾਂ ਹੁਣ ਟਾਈਮ ਹੋ ਗਿਆ ਕੰਪਲੀਟ ਤੇ ਅਸੀਂ ਚੱਲੇ ਆ ਘਰ, ਠੀਕ ਆ? ਤੇ ਤੁਸੀਂ ਦੇਖ ਸਕਦੇ ਵਿਆਹ ਵਾਲਾ ਮੁੰਡਾ, ਬਸ ਰਹਿ ਗਏ ਦੋ ਦਿਨ ਵਿਆਹ 'ਚ। ਮੈਂ ਨਾ ਲਿਸਕ ਕੇ ਆਉਂਦਾ ਪੂਰਾ, ਬਾਅਦ 'ਚ ਵੇਹਨੇ ਕਿੰਨਾ ਕੁ ਲਿਸਕ ਕੇ ਆਉਂਦਾ, ਠੀਕ ਆ? ਵਿਆਹ ਕਰਾ ਕੇ ਪੂਰਾ ਚਿੱਲ ਹੋਊਗਾ ਹੈਂ?
ਪੂਰਾ। ਪੂਰਾ ਪੂਰਾ।
ਤੁਸੀਂ ਖੁਸ਼ ਕਿੰਨੇ ਕੁ ਅੰਦਰੋਂ ਮਾੜਾ ਜਿਹਾ ਫੀਲ ਕਰਾਓ, ਮਤਲਬ ਸਾਨੂੰ ਜਿਹੜੇ ਦੇਖਦੇ ਉਹਨਾਂ ਨੂੰ ਦੱਸਣਾ, ਦੱਸੋ ਕੁੱਖ। ਤੁਸੀਂ ਮਤਲਬ ਵਿਆਹ ਕਰਾ ਕੇ ਕਿੰਨਾ ਕੁ ਖੁਸ਼ ਜੋ? ਵਧੀਆ ਲੱਗ ਰਿਹਾ?
ਵਿਆਹ ਤੇ ਹੋ ਲੈਂਦੇ ਜੇ।
ਨਹੀਂ ਨਹੀਂ, ਇੱਕ ਗੱਲ ਆ, ਨਹੀਂ ਨਹੀਂ, ਓਹੋ ਨਹੀਂ ਯਾਰ, ਵਿਆਹ ਤੋਂ ਪਹਿਲਾਂ ਵੀ ਬੰਦੇ ਦੇ ਮਨ ਚ ਆਉਂਦੇ ਨੇ, ਉਹ ਜਿਹੜੀ ਪਹਿਲਾਂ ਮਸ਼ਹੂਰੀ ਆਉਂਦੀ ਹੁੰਦੀ ਲੱਡੂ ਫੂਟਦਾ, ਲੱਡੂ ਫੂਟਦਾ ਆ, ਲੱਡੂ ਫੂਟਦਾ ਹੈ, ਫੂਟਦਾ ਹੈ?
ਨਹੀਂ। ਹਾਂ, ਉਹ ਸਾਰੇ ਸਾਰਿਆਂ ਦਾ ਹੁੰਦਾ।
ਨਹੀਂ, ਉਹ ਤਾਂ ਚੱਲ ਸਾਰਿਆਂ ਦਾ ਹੁੰਦਾ ਹੈ। ਤੇ ਆਹ ਦੇਖ ਸਕਦੇ ਤੁਸੀਂ ਆਪਣੇ ਪਿਆਰੇ ਜੇ ਸੋਹਣੇ ਜੇ ਸਰਦਾਰ।
ਇਹਦੀ ਆਹ ਵਾਲੀ ਫੋਟੋ ਨਾ ਉੱਥੇ ਲਵਾ ਪੋਸਟਰ ਤੇ।
ਹੈਂ? ਨਹੀਂ, ਬੰਦਾ ਬੜਾ ਦਿਲ ਦਾ ਹੀਰਾ ਹੀ ਗੁਰੂਆ, ਇਹ ਗੁੱਡ ਹੀ ਇਹ ਗੁੱਡ, ਠੀਕ ਆ, ਗੁੱਡ। ਲਓ ਜੀ, ਸਾਡਾ ਇੱਕ ਬੰਦਾ ਖਿਸਕ ਗਿਆ ਤੇ ਆ ਲਾਉਣ ਡਿਆ ਤਾਲਾ ਤੇ ਹੁਣ ਅਸੀਂ ਚੱਲੇ ਆ ਘਰ, ਠੀਕ ਆ? ਟਾਈਮ ਹੋ ਗਿਆ ਕੰਪਲੀਟ ਤੇ ਹੁਣ ਮੋਟਰਸਾਈਕਲ ਤੇ ਮਾਰੀਏ ਕਿੱਕ ਤੇ ਚੱਲੀਏ ਘਰ, ਤੇ ਬਾਕੀ ਵਲੌਗ ਬਣਾਵਾਂਗੇ ਘਰ ਜਾ ਕੇ, ਠੀਕ ਆ? ਤੇ ਜੇ ਕੁੱਖ ਦੱਸਣਾ ਤੇ ਹੁਣੇ ਹੁਣੇ ਦੱਸ ਦਿਓ, ਠੀਕ ਆ?
ਨਹੀਂ ਮਾਰ ਬਾਤ।
ਚੱਲਿਆ।
ਹਾਂਜੀ ਹਾਂਜੀ।
ਦੱਸਣਾ ਦੱਸਣਾ ਆਹੀ ਆ ਕਿ ਤੁਸੀਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਸ਼ੇਅਰ ਕਰਿਆ ਕਰੋ।
ਨਹੀਂ ਯਾਰ, ਮੁੰਡਾ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਨ ਲੱਗਾ ਆ ਤੇ ਅਸੀਂ ਤੇ ਕਹਿੰਦੇ ਤੂੰ ਤਰੱਕੀਆਂ 'ਚ ਰਹਿ ਯਾਰ, ਸੱਚੀ ਦਿਲੋਂ ਕਹਿਣ ਡਿਆ, ਮਜ਼ਾਕ ਨਹੀਂ, ਮਜ਼ਾਕ ਨਾ ਮਜ਼ਾਕ ਰਿਹਾ, ਦਿਲੋਂ ਕਹਿਣ ਡਿਆ, ਤੇ ਤਰੱਕੀਆਂ 'ਚ ਰਹਿ ਤੇ ਮਾਲਕ ਤੇਰੀ ਜ਼ਿੰਦਗੀ ਸਾਰੀ ਖੁਸ਼ੀਆਂ ਨਾਲ ਭਰੇ, ਠੀਕ ਆ?
ਵੱਧ ਤੋਂ ਵੱਧ ਵਿਊ ਕਰੋ। ਉਹਦੇ ਉਹਨੇ ਤੇ ਤਰੱਕੀਆਂ ਤੇ ਰਹਿ ਛੇ ਮਹੀਨੇ।
ਤੇ ਜਿਵੇਂ ਤੁਹਾਨੂੰ ਮੈਂ ਕਿਹਾ ਵੀ ਹੁਣ ਆਪਾਂ ਚੱਲੇ ਆ ਮੋਟਰਸਾਈਕਲ ਤੇ ਘਰ, ਤੇ ਠੰਡ ਲੱਗੂਗੀ ਤੇ ਇਹਦੇ ਨਾਲੋਂ ਚੰਗਾ ਜਿਹੜੀ ਆਪਾਂ ਜੈਕਟ ਪਾਈ ਸੀ ਕਿੱਟ ਦੇ ਵਿੱਚ ਤੇ ਉਹ ਕੱਢ ਕੇ ਪਾ ਲਈਏ ਤੇ ਫਿਰ ਚਲਾਉਂਦੇ ਆ ਮੋਟਰਸਾਈਕਲ, ਠੀਕ ਆ?
ਤੇ ਜੈਕਟ ਆਪਾਂ ਪਾ ਲਈ ਆ ਤੇ ਹੁਣ ਹਾਜ਼ਰੀ ਲਾਈਏ ਆਪਣੀ ਤੇ ਹਾਜ਼ਰੀ ਲਾ ਕੇ ਚੱਲੀਏ ਘਰ, ਤੇ ਫਿਰ ਬਾਕੀ ਦਾ ਵਲੌਗ ਮੈਂ ਘਰ ਜਾ ਕੇ ਬਣਾਉਣਾ, ਠੀਕ ਆ। ਜੋ ਕੁਝ ਹੋਇਆ ਆਪਾਂ ਵਿਖਾਵਾਂਗੇ। ਤੇ ਅੱਜ ਤੁਸੀਂ ਦੇਖ ਹੀ ਲਿਆ ਕਿੰਨਾ ਬਿਜੀ ਰਿਹਾ ਮੈਂ, ਕਿੰਨਾ ਕੰਮ ਕਰਨਾ ਪਿਆ, ਤੇ ਬਾਕੀ ਦੇਖਦੇ ਹਾਂ ਘਰ ਜਾ ਕੇ, ਜੇ ਕੁਝ ਬਣਾਉਣ ਵਾਲਾ ਵਿਖਾਉਣ ਵਾਲਾ ਹੋਇਆ ਤੇ ਜ਼ਰੂਰ ਵਿਖਾਵਾਂਗੇ। ਤੇ ਹੁਣ ਪਰਮਾਤਮਾ ਦਾ ਨਾਮ ਲੈ ਕੇ ਚੱਲੀਏ ਘਰ, ਠੀਕ ਹੈ। ਹਾਂਜੀ, ਅੱਜ ਦਾ ਵਲੌਗ ਆਪਣਾ ਇੱਥੇ ਖਤਮ ਕੀਤਾ ਜਾਂਦਾ। ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਅਗਲੇ ਦਿਨ ਦੇ ਵਿੱਚ। ਤੇ ਅੱਜ ਦਾ ਵਲੌਗ ਸਿਰਫ ਇੰਨਾ ਹੀ। ਜਿਵੇਂ ਤੁਸੀਂ ਦੇਖ ਹੀ ਲਿਆ, ਆਪਾਂ ਇੰਨੇ ਕੰਮ ਕਰਦੇ ਆਂ, ਕੰਮਕਾਰ ਯਾਰ ਪੈ ਹੀ ਜਾਂਦੇ ਘਰਾਂ ਦੇ ਵਿੱਚ, ਤੁਹਾਨੂੰ ਪਤਾ ਹੀ ਆ। ਤੇ ਅੱਜ ਦਾ ਵਲੌਗ ਸਿਰਫ ਆਪਣਾ ਇੰਨਾ ਹੀ। ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਅਗਲੇ ਦਿਨ ਦੇ ਵਿੱਚ, ਤੇ ਬਾਏ ਬਾਏ। ਤੇ ਬਾਏ ਕਰਨ ਤੋਂ ਪਹਿਲਾਂ ਇੱਕ ਗੱਲ ਤੁਹਾਨੂੰ ਦੱਸ, ਦੇਖ ਸਕਦੇ ਤੁਸੀਂ ਆਪਣੀਆਂ ਉੱਤੇ ਚੱਲਦੀਆਂ ਪਈਆਂ, ਵਲੌਗ ਚੱਲਦਾ ਪਿਆ ਆ। ਤੇ ਤੁਸੀਂ ਵੀ ਯਾਰ ਵਲੌਗ ਆਪਣੀਆਂ ਮਤਲਬ ਟੀਵੀਆਂ ਤੇ ਲਾਇਆ ਕਰੋ, ਐਲ ਸੀ ਡੀਆਂ ਤੇ ਲਾਇਆ ਕਰੋ, ਸਭ ਥਾਂ ਮੇਰੇ ਵਲੌਗ ਵੇਖੋ ਤੇ ਪਿਆਰ ਕਰੋ ਤੇ ਸਪੋਰਟ ਕਰੋ ਭਰਾ ਨੂੰ। ਤੇ ਐਦਾਂ ਹੀ ਆਪਾਂ ਵਲੌਗ ਬਣਾਵਾਂਗੇ ਤੇ ਇਦਾਂ ਹੀ ਤੁਹਾਨੂੰ ਵਿਖਾਉਂਦੇ ਰਵਾਂਗੇ ਆਪਣੀ ਲਾਈਫ, ਠੀਕ ਆ। ਤੇ ਅੱਜ ਦਾ ਵਲੌਗ ਸਿਰਫ ਇੰਨਾ ਹੀ, ਤੇ ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਤੇ ਬਾਏ ਬਾਏ ਤੇ ਬਾਏ ਬਾਏ।